ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ ਸਾਬਕਾ ਮੰਤਰੀ ਅਤੇ shiromani akali dal ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਨਾਭਾ ਜ਼ਿਲ੍ਹਾ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਮਜੀਠੀਆ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨਾਭਾ ਜ਼ਿਲ੍ਹਾ ਜੇਲ੍ਹ ਪਹੁੰਚੇ। ਵਕੀਲ ਅਰਸ਼ਦੀਪ ਕਲੇਰ ਦੇ ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਕਰੀਬ ਅੱਧਾ ਘੰਟਾ ਮੁਲਾਕਾਤ ਹੋਈ ਹੈ। ਇਸ ਮੌਕੇ ਤੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ। ਅਰਸ਼ਦੀਪ ਕਲੇਰ ਨੇ ਕਿਹਾ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਅੱਧਾ ਘੰਟਾ ਹੀ ਮਿਲਣ ਦੇ ਲਈ ਦਿੱਤਾ ਗਿਆ ਤੇ ਇਸ ਦੌਰਾਨ ਪੁਲਿਸ ਵਾਲਿਆਂ ਨੇ ਕਈ ਚੱਕਰ ਵੀ ਲਗਾਏ।
ਨਾਭਾ ਦੀ ਜਿਹੜੀ ਨਿਊ ਜੇਲ੍ਹ ਹੈ, ਇਹਦੇ ਵਿੱਚੋਂ ਬੰਦ ਨੇ ਤੇ ਬਤੌਰ ਵਕੀਲ ਮੇਰਾ ਰਾਈਟ ਹੈ ਕਿ ਮੈਂ bikram majithia ਸਾਹਿਬ ਨੂੰ ਮਿਲਾਂ ਔਰ ਇਹ ਤਾਂ ਸੰਵਿਧਾਨਿਕ ਹੱਕ ਹੈ। ਪੰਜਾਬ ਪ੍ਰਿਜ਼ਨ ਰੂਲਸ ਦੇ ਵਿੱਚ ਲਿਖਿਆ ਹੈ ਕਿ ਵਕੀਲ ਆਪਣੇ ਕਲਾਇੰਟ ਨੂੰ ਮਿਲ ਸਕਦਾ ਹੈ, ਕਿਉਂਕਿ ਉਹਨਾਂ ਦੇ ਕੇਸਾਂ ਬਾਬਤ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ। ਪਰ ਮੈਂ ਅੱਜ ਜੇਲ੍ਹ ਦੇ ਵਿੱਚ ਆ ਕੇ ਮਹਿਸੂਸ ਕੀਤਾ ਕਿ ਜੇਲ੍ਹ ਦੇ ਵਿੱਚ ਪੰਜਾਬ ਪ੍ਰਿਜ਼ਨ ਰੂਲ ਨਹੀਂ ਚੱਲ ਰਹੇ, ਉਰੇ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਮੁਤਾਬਕ ਫੈਸਲੇ ਲਏ ਜਾ ਰਹੇ ਨੇ। ਪੁਲਿਸ ਰਿਮਾਂਡ ਦੇ ਦੌਰਾਨ ਵੀ ਜਦੋਂ bikram majithia Mohali ਸੀ ਤਾਂ ਅਦਾਲਤ ਨੇ ਸਾਨੂੰ 1 ਘੰਟਾ ਸਮਾਂ ਦਿੱਤਾ ਸੀ ਕਿ 4 ਤੋਂ 5 ਅਸੀਂ bikram majithia ਨੂੰ ਮਿਲ ਸਕਦੇ ਸੀ, ਉਹਨਾਂ ਨਾਲ ਗੱਲ ਕਰ ਸਕਦੇ ਸੀ। ਪਰ ਅੱਜ ਜੇਲ੍ਹ ਦੇ ਵਿੱਚ ਆ ਕੇ ਮੈਂ ਦੇਖਿਆ ਕਿ bikram majithia ਨਾਲ ਤਾਂ ਜੇਲ੍ਹ ਪ੍ਰਸ਼ਾਸਨ ਗੱਲ ਹੀ ਨਹੀਂ ਕਰਨ ਦੇਣਾ ਚਾਹੁੰਦਾ। ਸਿਰਫ ਅੱਧੇ ਘੰਟੇ ਦੀ ਮੁਲਾਕਾਤ ਦੇ ਵਿੱਚ ਵੀ ਮੈਨੂੰ ਲੱਗਦਾ ਕਿ 4 ਗੇੜੇ ਜੇਲ੍ਹ ਦੇ ਸੁਪਰਡੈਂਟ ਸਾਹਿਬ ਮਾਰ ਗਏ ਕਿ ਪਲੀਜ਼ ਹੁਣ ਤੁਸੀਂ ਜਾਓ ਜੀ, ਸਮਾਂ ਹੋ ਗਿਆ ਜੀ, ਮੈਂ ਅੱਧਾ ਘੰਟਾ ਦੇ ਸਕਦਾ। ਮੈਂ ਸੁਪਰਡੈਂਟ ਸਾਹਿਬ ਨੂੰ ਪੁੱਛਿਆ ਵੀ ਇਹ ਚੱਲ ਕੀ ਰਿਹਾ, ਇਹ ਕੀ ਜੇਲ੍ਹ ਰੂਲ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ? ਕਿਉਂਕਿ ਜਿਹੜਾ ਜੇਲ੍ਹ ਡਿਪਾਰਟਮੈਂਟ ਹੈ, ਇਹਦੀ ਐਫੀਸ਼ੀਐਂਸੀ bikram majithia ਸਾਹਿਬ ਦੇ ਮਾਮਲੇ 'ਚ ਤਾਂ ਬਹੁਤ ਜ਼ਿਆਦਾ ਲੱਗਦੀ ਹੈ ਤੇ ਬਾਕੀ ਮਾਮਲਿਆਂ ਦਾ ਕੀ ਹੈ? ਪੰਜਾਬ ਦੀ ਜੇਲ੍ਹਾਂ ਤੋਂ ਸ਼ਰੇਆਮ ਖੁੰਖਾਰ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ, ਉਹਦੇ ਤੇ ਮੁੱਖ ਮੰਤਰੀ ਸਾਹਿਬ ਕਿਉਂ ਚੁੱਪ ਨੇ? ਉਹਦੇ ਤੇ ਮੁੱਖ ਮੰਤਰੀ ਸਾਹਿਬ ਨੇ ਕੀ ਕਹਿਣਾ? ਜਿਹੜੇ ਸਰਕਾਰ ਦੇ ਐਮਐਲਏ ਨੇ, ਚਾਹੇ ਗੱਜਨ ਮਾਜਰਾ ਸਾਹਿਬ ਹੋਣ ਚਾਹੇ ਹੋਰ ਹੈ, ਉਹਨਾਂ ਲਈ ਕੋਈ ਵੱਖਰੇ ਜੇਲ੍ਹ ਰੂਲਸ ਬਣੇ ਨੇ? ਕਿਉਂਕਿ ਉਹ ਤਾਂ ਮੈਨੂੰ ਲੱਗਦਾ ਜੇਲ੍ਹ 'ਚ ਰਹੇ ਹੀ ਨਹੀਂ, ਉਹ ਲੋਕ ਤਾਂ ਹਸਪਤਾਲਾਂ 'ਚ ਹੀ ਰਹੇ, ਉੱਥੋਂ ਹੀ ਬੇਲਾਂ ਕਰਾ ਕੇ ਚਲੇ ਗਏ। ਉਦੋਂ ਮੁੱਖ ਮੰਤਰੀ ਸਾਹਿਬ ਦੀ, ਡੀਜੀਪੀ ਜੇਲ੍ਹ ਦੀ ਤੇ ਜੇਲ੍ਹ ਸੁਪਰਡੈਂਟਾਂ ਦੀ ਜਿਹੜੀ ਐਫੀਸ਼ੀਐਂਸੀ ਹੈ, ਉਹ ਕਿੱਥੇ ਚਲੀ ਜਾਂਦੀ ਹੈ? ਇੱਕ ਨਾਮਵਰ ਬਿਲਡਰ ਤੁਸੀਂ ਦੇਖਿਆ ਹੋਣਾ ਮੋਹਾਲੀ ਦਾ, ਸਨੀ ਇਨਕਲੇਵ ਦਾ, ਉਹਦੇ ਤੇ ਅਖਬਾਰ ਨੇ ਸਟੋਰੀ ਕੀਤੀ, ਹਾਈ ਕੋਰਟ ਨੇ ਕੋਗਨੀਜ਼ੈਂਸ ਲਿਆ ਕਿ ਜਦ ਦਾ ਉਹ ਜੇਲ੍ਹ ਦੇ ਵਿੱਚ ਭੇਜਿਆ, ਉਹ ਜੇਲ੍ਹ ਦੇ ਵਿੱਚ ਹੈ ਹੀ ਨਹੀਂ, ਉਹ ਤਾਂ ਹਸਪਤਾਲ ਦੇ ਵਿੱਚ 5 ਸਟਾਰ ਫੈਸਿਲਿਟੀਆਂ ਮਾਣ ਰਿਹਾ। ਉੱਥੇ ਸਾਨੂੰ ਨਹੀਂ ਪਤਾ ਜੇਲ੍ਹ ਦੀ ਐਫੀਸ਼ੀਐਂਸੀ ਕਿੱਥੇ ਜਾਂਦੀ ਹੈ। ਸੋ ਜਿਸ ਤਰੀਕੇ ਦਾ ਵਿਵਹਾਰ ਜੇਲ੍ਹ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ, ਮੈਂ ਜੇਲ੍ਹ ਡਿਪਾਰਟਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਐਸਾ ਰੂਲ ਹੈ ਜੋ ਵਕੀਲ ਨੂੰ ਆਪਣੇ ਕਲਾਇੰਟ ਨਾਲ ਮਿਲਣ ਤੋਂ ਰੋਕ ਸਕੇ, ਜਾਂ ਤੁਸੀਂ ਹੋਰ ਕੋਈ ਮੁਲਾਕਾਤ ਕਰਾਉਂਦੇ ਹੀ ਨਹੀਂ? ਕਿਉਂਕਿ ਅਸੀਂ ਤਾਂ ਇਹ ਮੰਗ ਕਰਾਂਗੇ ਕੋਰਟ ਨੂੰ ਕਿ ਇਹ ਜੇਲ੍ਹਾਂ ਦੀ ਜਿਹੜੀ ਸੀਸੀਟੀਵੀ ਫੁਟੇਜ ਹੈ, ਉਹ ਵੀ ਪ੍ਰੀਜ਼ਰਵ ਕੀਤੀ ਜਾਵੇ।